ਇਹਨੂੰ ਮਾਰਦਾ ਗਵਾਂਢੀ ਆ ਗੇੜੇ, ਅਸੀਂ ਬਾਬੇ ਦੇ ਲਾ ਲਏ ਆ, ਸਾਨੂੰ ਕੀ ਹੁੰਦਾ ਕਿ ਚੱਕੇ ਹੋਏ ਨੇ ਉਹ ਤੋਂ ਤੈਨੂੰ। ਠੀਕ ਆ ਠੀਕ ਆ, ਬਾ ਲੰਗੜਾ ਰੂੜਾ ਨਾ ਹੋਵੇ। ਠੀਕ ਆ, ਆ ਜਾ ਆ ਜਾ ਆ ਜਾ। ਕਿੱਧਰ ਗਿਆ ਮੁੰਡਾ ਲੈਣ ਵਾਲਾ? ਉਹ ਲੈਣ ਵਾਲੇ ਆ।
ਹਾਂਜੀ।
ਲੈ ਸਾਈ ਕੱਢ। ਐਡੇ ਨਾ ਸਰਜੂ ਹੈ ਬਾਈ, ਪਿਛਾ ਨੂੰ ਹੋ ਜਾਊਗਾ। ਬੱਕਰਾ ਦਾ ਦੇਖਣਾ,
ਐ ਹੋਇਆ ਰਾਜੂ ਯਾਰ, ਰਾਜੂ ਇੱਧਰ ਹੋ ਜਾ ਮਾੜਾ ਜਿਹਾ, ਕਰਨਾ ਪੈਂਦਾ।
ਬੱਕਰਾ ਪਿਛਾ ਨੂੰ ਹੋ ਜਾ ਬਾਈ,
ਰਾਜੂ ਐ ਹੋਇਆ, ਕਰਨਾ ਪੈਂਦਾ ਇੱਧਰ। ਓਏ
ਇੱਧਰ ਵਗ ਜਾ। ਦੇਖੋ ਉਨੇ ਪੈਸੇ ਤਾਂ ਉਹਦੇ ਵੀ ਵਟਾਵਾਂਗੇ, ਕੱਚਾ ਕੰਮ ਨਹੀਂ ਆਪਾਂ ਕਰਦੇ।
ਹਾਂ, ਇਹ ਤਾਂ ਗੱਲ ਠੀਕ।
ਆੜੀ ਸੱਤ ਹਜ਼ਾਰ ਕਹਿੰਦਾ ਸੀ, ਹੋਰ ਗੱਲ ਕਿੱਥੇ ਬਣੂ?
ਹਾਂਜੀ, ਕੋਈ ਗੱਲ ਨਹੀਂ। ਸੋਲਾਂ ਹਜ਼ਾਰ।
ਉਹਦਾ ਹਜ਼ਾਰ ਹੋਰ ਵੱਧ ਗਿਆ, ਪੰਦਰਾਂ ਮੰਗ ਕੇ
ਤੂੰ ਕਢਾ ਦੇ।
ਹੈਂ। ਪੂਰਾ ਨੌ ਹਜ਼ਾਰ ਦਾ ਦਿੰਨੇ ਆ। ਚੱਲੀਏ ਕਹਾਂ ਜਾ, ਪੂਰਾ ਨੌ, ਪੂਰੇ ਹੀ ਦਸ ਦਵਾ ਦਿਆਂ। ਚਲਾ ਜਾ।
ਮੇਮਣੇ ਲੈਣੇ ਜਿਹਨੇ ਮੇਮਣੇ ਆ ਨਾ।
ਖੱਸੀ ਤਾਂ ਨਹੀਂ ਹੈ, ਆਂਡੂ ਹੈ।
ਹਾਂਜੀ ਆਂਡੂ।
ਕਹਿ ਰੁਪਈਏ ਦਾ ਕਹਿ ਰਿਹਾ
ਆਹ ਪਤਾ ਵੀ ਕਹਿ ਰਿਹਾ ਕਿ ਦੂਰ ਹੈ।
ਫਿਰ ਕੀ ਪਤਾ, ਜਦ ਪਤਾ ਹੀ ਨਹੀਂ ਤੈਨੂੰ।
ਅਸੀਂ ਫਿਰ ਕਹਿ ਰਹੇ ਦੂਰਾ ਕਰਕੇ ਹੁਣ ਥੋੜਾ ਦੇਖ ਸਕਦੇ ਹਾਂ, ਥੋੜਾ ਕਾਲਾ ਹੈ।
ਉਹ ਰੰਗ ਤਾਂ ਕਾਲਾ, ਉਹਨੇ ਸੁੱਖ ਦੇਣੀ ਹੈ ਵਿਚਾਰੇ ਨੇ, ਕਿਤੇ ਗਲਤ ਹੋ ਜੇ ਕੰਮ।
ਨਾ ਇਹ ਠੀਕ ਆ ਬਾਈ, ਇਹ
ਸਾਨੂੰ ਆਪਦੀ ਦਲਾਲੀ ਦਾ ਲਾਲਚ ਨਹੀਂ, ਅਗਲੇ ਹੀ ਭਲਾ ਕਰਨਾ,
ਹੋਰ ਜੀ ਹੋਰ।
ਨਾ ਨਾ ਠੀਕ ਆ ਨਾ।
ਪਰਮੀਤ ਬਰਾਂ
ਗਲਤ ਕੰਮ ਨਹੀਂ ਕਰਦੇ।
ਨਾ ਨਾ ਠੀਕ ਆ।
ਚਲ ਹੋਰ ਦੇਖ ਲੈ ਭਾਈ।
ਉਹ ਦੇਖ ਲੈਣਾ, ਆ ਜਾ।
ਹੈਂ ਜੀ ਹੈਂ,
ਚੱਕਾ ਚੱਲੂ ਜੇ ਗਲਤ ਗਲਤ ਨਹੀਂ ਕਰਦਾ, ਵਧੀਆ ਚੰਗਾ ਚੰਗ ਚੱਕਾ ਚੱਲੂ।
ਹਾਂ ਗਲਤ ਨਹੀਂ ਕਰਦੇ ਨਾ, ਕੋਈ ਗੱਲ ਨਹੀਂ, ਗਲਤ ਕਿਸੇ ਨਾਲ ਵੀ ਨਾ ਕਰਾਓ।
ਹਾਂ।
ਇੱਧਰ ਆ ਜਾ, ਕਾਲਾ ਮੇਮਣਾ ਇੱਧਰ ਤੋੜਦੇ ਆ।
ਇੱਧਰ ਤੋੜਦੇ ਆ ਕਾਲਾ ਮੇਮਣਾ ਵੀ ਕਿਹੜਾ ਮੇਮਣਾ ਹੋਵੇ
ਹਾਂ
ਡੱਬੀ ਪੱਠ ਦਿੰਨੇ ਆ।
ਬਈ।
ਹੈਂ, ਕਹਿ ਇੱਧਰਲੀਆਂ ਉਂਗਲਾਂ ਨਾਲ ਲੱਗ ਗਈਆਂ ਵਿੱਚ ਦੀ ਕੰਗਰੋੜ ਦੇ। ਜਾਨ ਤਾਂ ਹੈ, ਕੀ ਕਹਿ ਦਿਆਂ ਯਾਰ।
ਜਿੰਨੇ ਦਾ ਹੈਗਾ ਤੂੰ ਕਹਿ ਦੇ,
ਵਿੱਚ ਦੀ ਲੱਗ।
ਜਿੰਨੇ ਦਾ ਹੈਗਾ ਤੁਸੀਂ ਕਹਿ ਦੋ ਜੀ।
ਹੁਣ ਮੁੱਲੇ ਤਾਂ ਹਾਥੀ ਵਾਲਾ ਮੰਗ ਲਿਆ, ਜੇ ਸੱਤ ਵਾਲਾ ਹੁੰਦਾ ਮੈਂ ਸੱਤ ਤੈਨੂੰ ਦੇ ਕੇ ਜਾਂਦਾ, ਨੌ ਰੁਪਏ ਉੱਤੇ ਵੀ ਦਿੰਦਾ, ਸਵਾ ਨੌ।
ਨਹੀਂ, ਹਾਥੀ ਵਾਲਾ ਮ- ਕਹਿ ਮਿਲਦਾ ਵੀ ਨਹੀਂ ਨਾ ਛੇਤੀ ਤੇਰੇ ਕੋਲ ਜੀ। ਅੱਛਾ ਜੀ, ਅੱਛਾ ਜੀ।
ਨੇਮ ਵਾਲੀ ਗੱਲ ਹੈ, ਉਹ ਸੁੱਖ ਸੀਰਨੀ ਦਾ ਮੇਮਣਾ ਸੀ। ਉਹ ਜਿਹੜੇ ਨੌ ਰੁਪਏ ਚਾਹ ਕੇ ਚੱਕੇ ਹੋਏ ਨੇ, ਉਹ ਤੋਂ ਤੈਨੂੰ ਇਹ ਦਵਾਂਦਾ।
ਸਹੀ ਗੱਲ ਆ ਰਾਜੂ ਦੀ।
ਹੋਰ ਚੱਕਦਾ ਅਗਲਾ ਚਾਹ ਕੇ। ਸਾਨੂੰ ਪਾਲੀਆਂ ਨੂੰ ਦੇ ਕੇ ਜਾਂਦੇ ਤੇ ਪਾਣੀਆਂ ਸੁੱਖ, ਕਹਿੰਦੇ ਬਾਬੇ ਦਾ ਲਾਲਾ ਨੇ ਦਾ ਮੇਮਣਾ ਛੱਡਣਾ। ਬਾਈ ਰਾਜੂ ਸਵਾ ਪੰਜ ਚੱਕੇ ਹੋਏ ਨੇ, ਮੈਂ ਸਾਨੂੰ ਫੜਾ।
ਅਸੀਂ ਬਾਬੇ ਦੇ ਲਾ ਲਏ ਆ, ਸਾਨੂੰ ਕੀ ਹੁੰਦਾ, ਅਸੀਂ ਖਾ ਲਾਂਗੇ ਕੁਛ ਪਾਲੀ। ਸਾਨੂੰ ਬਾਬਾ ਕੁਛ ਨਹੀਂ ਕਹਿੰਦਾ। ਸਿੱਧੇ ਰਹੋ ਮਾੜੇ ਜੇ, ਬਾਬੇ ਦੀ ਮਾੜੀ ਮੋਟੀ ਸੁੱਖ ਸੀਰਨੀ ਅਸੀਂ ਵੀ ਕੱਢ ਦਈਏ ਤਾਂ ਚੰਗੀ ਗੱਲ ਹੈ। ਫਿਰ ਤਾਂ ਕੁਛ ਕਹਿੰਦਾ ਨਹੀਂ ਜੇ ਭਈ ਅਸੀਂ ਸਿੱਧੇ।
ਸਵਾ ਨੌ ਚੋਂ ਅੱਧੇ ਸਾਡੇ ਕੱਢ ਲਿਓ।
ਹਾਂ ਵੀ ਜੇ ਸਣੇ ਸੱਲਰੀ ਖਾਵਾਂਗੇ ਅਸੀਂ, ਫਿਰ ਤਾਂ ਸਾਨੂੰ ਬਾਬਾ ਮਾਰੂਗਾ ਹੀ।
ਸਵਾ ਨੌ ਇਹ ਤਾਂ ਹੈ ਜੀ।
ਹਾਂ, ਤੈਨੂੰ ਦੇ ਦਈਏ ਦਾ ਤਿੰਨ ਹਜ਼ਾਰ,
ਤਿੰਨ ਹਜ਼ਾਰ ਦਾ ਹੈਗਾ ਜੀ, ਲੈ ਜਾਓ। ਤਿੰਨ ਦਾ ਹੈਗਾ ਤਾਂ ਤਿੰਨ ਦਾ ਨਹੀਂ, ਛੇ ਹਜ਼ਾਰ ਰੁਪਇਆ ਦੇ ਦਿਓ।
ਫਿਰ ਸਹੀ ਲਾਈਨ ਤੇ ਆ ਜਾ। ਨਾ, ਚਾਰ ਹਜ਼ਾਰ ਦਾ ਦਿੰਨੇ,
ਨਹੀਂ ਜੀ,
ਸਾਢੇ ਚਾਰ ਦਾ ਦੇਣਾ। ਜਾਈਏ, ਜਾਨ ਜਿੰਦ ਨਹੀਂ ਹੈਗੀ, ਹੋਰ ਗੱਲ ਕੁਛ ਨਹੀਂ। ਇਹਨੇ ਇੱਕ ਵਿਚਾਰੇ ਨੇ ਸੁੱਖ ਲਾਉਣੀ ਹੈ।
ਪਚਵੰਜਾ ਸੌ ਰੁਪਇਆ ਦੇ ਦਿਓ ਜੀ ਲੈਣਾ।
ਉਰੇ ਆ ਨੇੜੇ,
ਹਾਂ ਜੀ।
ਨੇੜੇ ਆਇਆ। ਹਾਂ,
ਇਹਨੂੰ ਮਾਰਦਾ ਗਵਾਂਢੀ ਆ ਗੇੜੇ।
ਹੋਰ ਠੀਕ ਹੈ।
ਉਰਾਂ ਹੱਥ ਕਰ। ਬਾਕੀ ਮੇਰੀ ਫੀਸ ਹੈਗੀ ਹੈ, ਤੈਨੂੰ ਪਤਾ ਹੀ ਹੈ, ਦੋ ਸੌ ਰੁਪਈਆ। ਪਹਿਲਾਂ ਅਗਲਾ ਕਹਿੰਦਾ ਮੈਨੂੰ ਕਿਹੜਾ ਦੱਸਿਆ ਸੀ। ਜਿਹੜਾ ਕਦੇ ਮੰਡੀ 'ਚ ਨਹੀਂ ਆਇਆ ਉਹਨੂੰ ਪਤਾ ਨਹੀਂ ਹੁੰਦਾ। ਆ ਲੈ ਬੱਕਰਾ ਤੇਰਾ ਵੇਚਤਾ, ਇਹਦਾ ਭਲਾ ਹੋ ਜੂ, ਤੇਰਾ ਵੀ ਹੋ ਜੂ, ਮੇਰਾ ਵੀ ਹੋ ਜੂ। ਪੂਰਾ ਪੰਜ ਦਾ ਚੱਕ
ਨਹੀਂ, ਪੰਜ ਦਾ ਨਹੀਂ।
ਸਹੀ ਆ ਯਾਰ, ਇਹ ਤੋਂ ਵੱਧ ਨਹੀਂ।
ਨਹੀਂ ਨਹੀਂ ਨਹੀਂ, ਪਚਵੰਜਾ ਸੌ ਲਾਸਟ ਕਹਿਤਾ
ਦੇ ਦੇ। ਚੁੱਪ ਕਰ ਜੀ, ਚੁੱਪ
ਠੀਕ ਆ ਵੀਰੇ ਯਾਰ।
ਤੁਹਾਨੂੰ।
ਕਰ ਜੀ, ਮੇਮਨਾ ਦੇ ਦੀ, ਮੇਮਨਾ ਦੇ ਦੀ ਇਹਨੂੰ,
ਨਹੀਂ ਲਾਸਟ, ਨਹੀਂ ਨਹੀਂ, ਲਾਸਟ ਕਹਿਤਾ ਤੁਹਾਨੂੰ ਪਚਵੰਜਾ। ਨਹੀਂ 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 ਦੇਣਾ ਜੀ,
ਖੋਲ ਲਾ ਬਾਈ।
ਮੇਮਨਾ
ਨਹੀਂ ਦੇਣਾ ਨਹੀਂ ਨਹੀਂ
ਬਸ
ਦੇ ਦੀ।
ਨਹੀਂ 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 ਦੇਣਾ ਨਹੀਂ ਜੀ।
ਠੀਕ ਆ, ਪੰਜ ਦਾ ਠੀਕ ਆ।
ਨਹੀਂ ਦੇਣਾ ਜਾਈਏ, ਵੀਡੀਓ ਨਾ ਬਣਾਈਏ।
ਨਹੀਂ, ਹਾਂ ਜਾਓ ਜੀ। ਨਾ ਨਾ ਜੀ, ਨਾ ਜੀ, ਨਾ ਕੁਛ ਨਾ ਬਣਾਓ।
ਹੈ ਇਹਨੂੰ ਘਰੋਂ ਫ਼ੋਨ ਆ ਗਿਆ ਵੀ ਦੇਣਾ ਨਹੀਂ।
ਨਾ ਨਾ, ਆਪਾਂ ਤੈਨੂੰ ਲੈਣ
ਹੋਰ
ਹੋਰ ਕਰ ਫੋਨ ਆ ਗਿਆ
ਮੋਲਾ ਮੁੱਲ ਪਕਾਈ ਵਾਲਾ ਸੌਦਾ ਹੀ ਨਹੀਂ ਕਰਿਆ ਤੁਹਾਡੇ ਨਾਲ।
ਤੂੰ ਸੀਟੀ ਮਾਰਦਾ, ਇਹਨੂੰ ਫ਼ੋਨ ਆ ਗਿਆ ਘਰੋਂ ਦੇਣਾ ਨਹੀਂ।
ਆ ਗਿਆ ਆ ਗਿਆ।
ਵੀ ਚੋਦਿਆ ਬੌਲਿਆ ਬੋਲਤਾ ਪਿਆ ਕਰ।
ਆਹੋ, ਬੋਲੀ ਤਾਂ ਜਾਨਾ ਮੈਂ।
ਡਰਾਮਾ ਇਹ ਆਪਣੇ ਸਿਰ ਤੇ ਹੀ ਚੱਲਣਾ ਹੈ।
ਹਾਂ।
ਪਰਾਂ ਕਰੀ ਹੱਥ। ਲੈ ਹੁਣ ਤੂੰ ਜਾਂਦੇ ਚੋਰ ਦੀ ਪੱਗੇ ਸਹੀ ਲਾਉਣੀ ਆ ਲਾ ਲਈ, ਨਹੀਂ ਜਾਂਦੇ ਆ।
ਹਾਂਜੀ ਹਾਂ ਜੀ।
ਦੋ ਸੌ ਤੇ ਪੰਜ ਦਾ ਹੋ ਚੱਕ।
ਬਸ ਸਹੀ ਆ, ਹੁਣ ਨਾ ਬੋਲੀ ਯਾਰ।
ਕੇਸ ਨਹੀਂ ਬਰੀ ਹੋਣ ਦੇਣਾ ਬਿਨਾਂ ਮੈਂ ਜਾਣ ਦਿੰਦਾ। ਸਾਨੂੰ ਦੋ ਸੌ ਨਾਲ ਫਰਕ ਕੁਛ ਨਹੀਂ ਪੈਂਦਾ, ਅਗਲੇ ਨੂੰ ਜਿਹਨੇ ਸੁੱਖ ਦੇਣੀ ਹੈ। ਖੁਸ਼ ਹੈ ਬਾਈ? ਠੀਕ ਹੈ।
ਠੀਕ ਆ ਜੀ।
ਗਲਤ ਤਾਂ ਗਲਤ ਤਾਂ ਦੱਸਦੀ ਆਪਦਾ ਨਾਲ ਹੀ।
ਨਾ ਨਾ, ਬਸ ਓਕੇ ਆ ਜੀ, ਹੁਣ ਤੁਸੀਂ ਨੇ ਕਰਤਾ ਜੀ, ਸਹੀ ਹੈ ਜੀ।
ਨਹੀਂ ਸਹੀ ਹੈ, ਉਧਰ ਕਹਿ ਉਹਨਾਂ ਨੂੰ।
ਠੀਕ ਆ ਜੀ, ਠੀਕ ਆ ਸਰ।
ਬਸ ਠੀਕ ਹੈ, ਹੁਣ ਪੱਕ ਗਏ। ਕਈ ਵਾਰੀ ਮੈਨੂੰ ਮੇਰੇ ਮੁੰਡੇ ਪੜ੍ਹੇ ਲਿਖੇ ਨੇ, ਕਹਿੰਦੇ ਤੈਨੂੰ ਕਮੈਂਟਾਂ 'ਚ ਲੋਕ ਗਾਲਾਂ ਦਿੰਦੇ ਨੇ। ਮੈਂ ਮੈਨੂੰ ਤਾਂ ਪੜ੍ਹਨੇ ਨਹੀਂ ਆਉਂਦੇ, ਕੀ ਹੁੰਦੇ ਨੇ ਕਮੈਂਟ। ਮੈਂ ਲਾਈ ਜਾਣਦੇ ਜਿੰਨੇ ਮਰਜ਼ੀ ਸੀਮੈਂਟ, ਆਪਣੀ ਤਾਂ ਕੰਧ ਪੱਕਦੀ ਹੋ ਹੈ, ਕੱਚੀ ਨਹੀਂ ਰਹਿੰਦੀ। ਲਓ ਜੀ, ਪੱਚੀ ਸੌ ਹੋ ਗਿਆ, ਤਿੰਨ ਹਜ਼ਾਰ, ਚਾਰ, ਲਓ ਜੀ ਪੂਰਾ ਪੰਜ।
ਹਾਂਜੀ,
ਲਓ ਜੀ ਤਿੰਨ ਸੌ ਮੋੜ ਦੋ, ਨਹੀਂ ਤੂੰ ਸਾਨੂੰ ਪੰਜ ਸੌ ਹੀ ਦੇ, ਅਸੀਂ ਆਪਸੇ ਚ ਕਰ ਲਾਂਗੇ।
ਤੁਸੀਂ ਕਰ ਲਿਓ ਆਪਸ ਦਾ ਜੀ।